ਨਾ ਭੁੱਲਿਓ।
ਇਹਨਾਂ ਨੂੰ ਇਹ ਡਰ ਸੀ ਕਿ ਡੇਢ ਕਰੋੜ ਦਾ ਇਹਨਾਂ ਨੂੰ ਜਦੋਂ ਪਤਾ ਲੱਗਾ ਤਾਂ ਉਸ ਨੂੰ ਇਹ ਖਦਸ਼ਾ ਹੈ ਕਿ ਸਾਨੂੰ ਕੋਈ ਕੋਈ ਧਮਕੀ ਨਾ ਆ ਜਾਏ ਜਾਂ ਸਾਡੇ ਤੋਂ ਕੋਈ ਇਸ ਤਰ੍ਹਾਂ ਦਾ ਕੋਈ ਨੁਕਸਾਨ ਕਰਾ ਕੇ ਸਾਡੇ ਪੈਸੇ ਨਾ ਅਹ, ਇਹ ਖੋਹ ਲਏ। ਜੇ ਕੋਈ ਤੁਹਾਨੂੰ ਲੱਗਦਾ ਹੈ ਵੀ ਤੁਹਾਨੂੰ ਕਿਸ ਤੋਂ ਡਰ ਲੱਗਦਾ ਹੈ ਜਾਂ ਕੋਈ ਤੁਹਾਨੂੰ ਕਾਲ ਆਉਂਦੀ ਹੈ ਤਾਂ ਸਾਨੂੰ ਤੁਰੰਤ ਦੱਸੋ। ਹਮੇਸ਼ਾ ਅਹ, ਜਿਹੜਾ ਇਸ ਤਰ੍ਹਾਂ ਦਾ ਅਹ, ਖੁਸ਼ੀ ਦੇ ਟਾਈਮ 'ਚ ਅਸੀਂ ਉਹਨਾਂ ਨਾਲ ਖੜ੍ਹੇ ਹਾਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਜ਼ਿਲ੍ਹੇ ਦੇ ਸਾਦਕ ਨਜ਼ਦੀਕ ਇੱਕ ਪਿੰਡ ਦੀ ਮਜ਼ਦੂਰ ਔਰਤ ਨੂੰ ਡੇਢ ਕਰੋੜ ਦਾ ਇਨਾਮ ਨਿਕਲਿਆ ਤੇ ਇਹ ਇਨਾਮ ਨਿਕਲਣ ਤੋਂ ਬਾਅਦ ਉਸ ਨੂੰ ਇਹ ਫਿਕਰ ਪੈ ਗਿਆ ਕਿ ਉਸ ਦੇ ਪੈਸੇ ਕੋਈ ਖੋਹ ਕੇ ਨਾ ਲੈ ਜਾਵੇ, ਕੋਈ ਲੁੱਟ ਕੇ ਨਾ ਲੈ ਜਾਵੇ, ਕੋਈ ਫਿਰੌਤੀ ਦੀ ਕਾਲ ਨਾ ਆ ਜਾਵੇ, ਕਿਉਂਕਿ ਪੰਜਾਬ ਦੇ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਆ। ਤੇ ਉਸ ਵੱਲੋਂ ਮੀਡੀਆ ਤੇ ਇਹ ਸ਼ੰਕੇ ਜਤਾਉਣ ਤੇ, ਇਹ ਸੰਭਾਵਨਾਵਾਂ ਜਤਾਉਣ ਤੇ, ਇਹ ਡਰ ਜਤਾਉਣ ਤੇ Faridkot ਜ਼ਿਲ੍ਹੇ ਦੀ ਪੁਲਿਸ ਦੇ ਅਧਿਕਾਰੀ ਉਹਨਾਂ ਦੇ ਘਰ ਪਹੁੰਚੇ, ਉਹਨਾਂ ਨੂੰ ਹੌਸਲਾ ਦਿੱਤਾ ਕਿ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੈ, ਤੁਸੀਂ ਬੇਫਿਕਰ ਹੋ ਕੇ ਆਪਣਾ ਇਨਾਮ ਲਓ ਤੇ ਜੇ ਕੋਈ ਤੁਹਾਨੂੰ ਕਾਲ ਕਰਦਾ, ਕੋਈ ਤੁਹਾਨੂੰ ਸ਼ੱਕ ਲੱਗਦਾ ਜਾਂ ਕੋਈ ਸ਼ੱਕੀ ਵਿਅਕਤੀ ਤੁਹਾਨੂੰ ਲੱਗਦਾ ਤਾਂ ਤੁਰੰਤ ਪੁਲਿਸ ਦੇ ਨਾਲ ਸੰਪਰਕ ਕਰੋ। ਡੀਐਸਪੀ ਸਰਦਾਰ ਤਰਲੋਚਨ ਸਿੰਘ ਨੇ ਦੱਸਿਆ ਕਿ ਪੁਲਿਸ ਟੀਮ ਜਿਨ੍ਹਾਂ ਨੂੰ ਲਾਟਰੀ ਨਿਕਲੀ ਆ, ਉਹ ਨਸੀਬ ਕੌਰ ਉਹਨਾਂ ਦੇ ਘਰ ਜਾ ਕੇ ਆਈ ਆ ਤੇ ਉਹਨਾਂ ਨੂੰ ਪੂਰੀ ਤਰ੍ਹਾਂ ਹੌਸਲਾ ਵੀ ਦੇ ਕੇ ਆਈ ਆ ਤੇ ਉਹਨਾਂ ਨੂੰ ਭਰੋਸੇ ਵਿੱਚ ਵੀ ਲਿਆ ਕਿ ਇਸ ਤਰ੍ਹਾਂ ਦੀ ਪੁਲਿਸ ਕੋਈ ਵੀ ਗੱਲ ਨਹੀਂ ਹੋਵੇਗੀ ਤੇ ਪੁਲਿਸ ਉਹਨਾਂ ਦੇ ਨਾਲ ਖੜੀ ਆ।
ਤੇ ਸਾਨੂੰ ਅੱਜ ਹੀ ਪਤਾ ਲੱਗਾ ਹੈ, ਅਹ, ਇੱਕ ਨਸੀਬ ਕੌਰ ਲੇਡੀ ਦੇ ਜਿਹੜੀ ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਇੱਕ ਲਾਟਰੀ ਦੋ ਸੌ ਰੁਪਏ ਦੀ ਪਾਈ ਸੀ, ਜਿਹਦੇ 'ਚ ਇਹਨਾਂ ਦਾ ਡੇਢ ਕਰੋੜ ਦਾ ਇਨਾਮ ਨਿਕਲਿਆ, ਲਾਟਰੀ ਨਿਕਲੀ ਹੈ। ਤੇ ਉਹਦੇ ਉਸ ਦੇ ਸੰਬੰਧ ਵਿੱਚ ਅਹ, ਇਹਨਾਂ ਨੂੰ ਇਹ ਡਰ ਸੀ ਕਿ ਡੇਢ ਕਰੋੜ ਦਾ ਇਹਨਾਂ ਨੂੰ ਜਦੋਂ ਪਤਾ ਲੱਗਾ ਤਾਂ ਉਸ ਨੂੰ ਇਹ ਖਦਸ਼ਾ ਹੈ ਕਿ ਸਾਨੂੰ ਕੋਈ ਕੋਈ ਧਮਕੀ ਨਾ ਆ ਜਾਏ ਜਾਂ ਸਾਡੇ ਤੋਂ ਕੋਈ ਇਸ ਤਰ੍ਹਾਂ ਦਾ ਕੋਈ ਨੁਕਸਾਨ ਕਰਾ ਕੇ ਸਾਡੇ ਪੈਸੇ ਨਾ ਅਹ, ਇਹ ਖੋਹ ਲਏ। ਪਰ ਉਹਨਾਂ ਨੂੰ ਅਸੀਂ ਅਹ, ਅੱਜ ਬੁਲਾ ਕੇ ਵਿਸ਼ਵਾਸ ਦਵਾਇਆ ਹੈ ਨਸੀਬ ਕੌਰ ਨੂੰ ਤੇ ਉਹਦੇ ਪਰਿਵਾਰ ਨੂੰ ਵੀ ਇਹ ਜਿਹੜੀ Faridkot ਪੁਲਿਸ ਹਮੇਸ਼ਾ ਤੁਹਾਡੇ ਨਾਲ ਹੈ, ਇਸ ਤਰ੍ਹਾਂ ਡਰਨ ਦੀ ਕੋਈ ਲੋੜ ਨਹੀਂ ਗੀ ਵੀ ਇਹ ਜੇਕਰ ਤੁਹਾਡੀ ਕਿਸਮਤ ਦੇ ਵਿੱਚ ਇੰਨੇ ਵਧੀਆ ਅਹ, ਪਰਮਾਤਮਾ ਨੇ ਤੁਹਾਨੂੰ ਪੈਸੇ ਅਹ, ਭੇਜੇ ਨੇ ਤੇ ਉਹਨਾਂ ਇਹ ਆਨੰਦ ਮੰਨਣ। ਜਿਹੜੀ Faridkot ਪੁਲਿਸ ਅਹ, ਹਮੇਸ਼ਾ ਨਾਲ ਰਹੇਗੀ ਇਹਨਾਂ ਦੇ, ਵੀ ਇਹਨਾਂ ਡਰਨ ਅਹ, ਡਰਨ ਦੀ ਕੋਈ ਲੋੜ ਨਹੀਂ ਗੀ। ਤੇ ਅਹ, ਬਿਲਕੁਲ ਉਹ ਅਹ, ਪਰ ਜਿਹੜਾ ਉਹ ਪਰਿਵਾਰ ਨਸੀਬ ਕੌਰ ਸਹਿ- ਸਹਿਮਤ ਹੋਏ ਨੇ। ਤੇ ਜਦੋਂ ਵੀ ਜੇ ਕੋਈ ਗੱਲ ਇਹੋ ਜਿਹੀ ਨੂੰ ਦੱਸਿਆ ਵੀ ਜੇ ਕੋਈ ਤੁਹਾਨੂੰ ਲੱਗਦਾ ਹੈ ਵੀ ਤੁਹਾਨੂੰ ਕਿਸ ਤੋਂ ਡਰ ਲੱਗਦਾ ਹੈ ਜਾਂ ਕੋਈ ਤੁਹਾਨੂੰ ਕਾਲ ਆਉਂਦੀ ਹੈ ਤਾਂ ਸਾਨੂੰ ਤੁਰੰਤ ਦੱਸੋ। ਹਮੇਸ਼ਾ ਅਹ, ਜਿਹੜਾ ਇਸ ਤਰ੍ਹਾਂ ਦਾ ਅਹ, ਖੁਸ਼ੀ ਦੇ ਟਾਈਮ 'ਚ ਅਸੀਂ ਉਹਨਾਂ ਨਾਲ ਖੜ੍ਹੇ ਹਾਂ। ਇਹਨਾਂ ਨੂੰ ਇਹ ਡਰ ਸੀ ਕਿ ਡੇਢ ਕਰੋੜ ਦਾ ਇਹਨਾਂ ਨੂੰ ਜਦੋਂ ਪਤਾ ਲੱਗਾ ਤਾਂ ਉਸ ਨੂੰ ਇਹ ਖਦਸ਼ਾ ਹੈ ਕਿ ਸਾਨੂੰ ਕੋਈ ਕੋਈ ਧਮਕੀ ਨਾ ਆ ਜਾਏ ਜਾਂ ਸਾਡੇ ਤੋਂ ਕੋਈ ਇਸ ਤਰ੍ਹਾਂ ਦਾ ਕੋਈ ਨੁਕਸਾਨ ਕਰਾ ਕੇ ਸਾਡੇ ਪੈਸੇ ਨਾ ਅਹ, ਇਹ ਖੋਹ ਲਏ। ਜੇ ਕੋਈ ਤੁਹਾਨੂੰ ਲੱਗਦਾ ਹੈ ਵੀ ਤੁਹਾਨੂੰ ਕਿਸ ਤੋਂ ਡਰ ਲੱਗਦਾ ਹੈ ਜਾਂ ਕੋਈ ਤੁਹਾਨੂੰ ਕਾਲ ਆਉਂਦੀ ਹੈ ਤਾਂ ਸਾਨੂੰ ਤੁਰੰਤ ਦੱਸੋ। ਹਮੇਸ਼ਾ ਅਹ, ਜਿਹੜਾ ਇਸ ਤਰ੍ਹਾਂ ਦਾ ਅਹ, ਖੁਸ਼ੀ ਦੇ ਟਾਈਮ 'ਚ ਅਸੀਂ ਉਹਨਾਂ ਨਾਲ ਖੜ੍ਹੇ ਹਾਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ ਪੰਜਾਬ।